ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਣੀ ਨਿਊ ਬਲੌਗ ਦੀ ਹੋ ਗਈ ਹੈ ਜੀ ਸਟਾਰਟਿੰਗ। ਤੇ ਅਸੀਂ ਇਹਨਾਂ ਨੇ ਨਾ ਮੂੰਗੀ ਡਾਈ ਹੋਈ ਸੀ ਤੇ ਅਸੀਂ ਨਾ ਦੇਖ ਰਹੇ ਹਾਂ ਮੂੰਗੀ ਦੇ ਵਿੱਚ ਕੋਈ ਕੀੜਾ ਪਤੰਗਾ ਨਾ ਹੋਵੇ ਤੇ ਕਿੰਨੇ ਜਿਹੜੇ ਕਣ ਕੰਡੇ ਇਹਦੇ ਵਿੱਚ ਦੇਖ ਲਈਏ। ਤੇ ਇਹਨਾਂ ਨੇ ਇੱਕ ਦਿਨ ਕੁੱਟ ਕੇ ਵੀ ਕੱਢੀ ਸੀ, ਥੋੜ੍ਹੀ ਬਹੁਤ ਰਹਿ ਗਈ ਸੀ। ਤੇ ਵਿੱਚ ਹੀ ਸਾਡਾ ਜਿਹੜਾ ਗੁੱਡੂ ਹੈ ਛੋਟਾ, ਉਹ ਆ ਜਾਂਦਾ ਹੈ, ਸਾਨੂੰ ਖੇਡ ਲਾ ਲੈਂਦਾ ਹੈ, ਕਿਉਂਕਿ ਜਿੰਨਾ ਚਿਰ ਸਾਡੇ ਘਰੇ ਨਾ ਨਾ ਆਵੇ ਉਸ ਦਾ ਚਾਹ ਪਾਣੀ ਹਜ਼ਮ ਨਹੀਂ ਆਉਂਦਾ ਤੇ ਸਾਨੂੰ ਵੀ ਐਵੇਂ ਰਹਿੰਦੀ ਹੈ ਵੀ ਅੱਜ ਗੁੱਡੂ ਨਹੀਂ ਆਇਆਗਾ। ਤੇ ਉਸ ਨੂੰ ਮੈਂ ਬੋਲ ਮਾਰ ਰਹੀ ਹਾਂ, ਉਹ ਫਟਾਫਟ ਪ੍ਰੀਤ ਕੋਲੇ ਜਾ ਵੜਦੀ ਹੈਗੀ। ਤੇ ਉਹਨੂੰ ਨਾ ਮੈਂ ਛੇੜਨ ਲੱਗ ਗਈ, ਮੈਂ ਕਿਹਾ ਜਾ ਪੁੱਤ ਮੇਰੇ ਵਾਸਤੇ ਉਹ ਫੱਟੀ ਲੈ ਕੇ ਆ ਚੱਕ ਕੇ। ਤੇ ਦੇਖੋ ਜੀ ਹੁਣ ਫੱਟੀ ਲੈਣ ਜਾਊਗੀ। ਪਹਿਲਾਂ ਕਹਿੰਦੀ ਨਾ ਮੈਨੂੰ ਮੂੰਗੀ ਦੇ ਖਾਣ ਵਾਸਤੇ, ਤੇ ਕਹਿੰਦੀ ਹੋਰ ਦੇ ਹੱਥ ਦੇ ਵਿੱਚ, ਮੈਂ ਹੋਰ ਵੀ ਦੇਤੀ। ਮੈਂ ਕਿਹਾ ਜਾ ਹੁਣ ਜਾ ਕੇ। ਫਿਰ ਆਪਦੇ ਭਾਪੇ ਕੋਲੇ ਜਾ ਵੜੀ, ਕਹਿੰਦੀ ਮੈਨੂੰ ਹੋਰ ਦੇ। ਤੇ ਦੋਨਾਂ ਤੋਂ ਸਾਡੇ ਤੋਂ ਮੂੰਗੀ ਦੇ ਦਾਣੇ ਲੈ ਕੇ, ਕਿਉਂਕਿ ਇਹਨੂੰ ਸਵਾਦ ਲੱਗੀ ਮੂੰਗੀ ਇਸ ਕਰਕੇ। ਤੇ ਦੇਖੋ ਜੀ ਫੱਟੀ ਚੱਕ ਰਹੀ ਆ, ਕਿਉਂਕਿ ਬਹੁਤ ਛੋਟੀ ਆ। ਅਸੀਂ ਹੱਸੀ ਜਾਂਦੇ ਸੀਗੇ ਇਸ ਤੋਂ। ਅਸੀਂ ਆਖਿਆ ਦੇਖੋ ਨਿੱਕੀ ਜਿਹੀ ਹੈ ਤੇ ਕਿੰਨਾ ਹੈ ਨਾ ਔਖੀ ਹੋ ਕੇ ਤੇ ਫੱਟੀ ਲੈ ਕੇ ਇਹ ਵੀ ਭੱਜ ਕੇ ਗਏ। ਇਹਨਾਂ ਨੂੰ ਮੈਂ ਕਿਹਾ ਛੇਤੀ ਜਾਓ ਤੇ ਡਿੱਗ ਡੁੱਗ ਨਾ ਪਵੇ। ਤੇ ਮਜ਼ਾਕ ਕਰਦੇ ਰਹੇ ਅਸੀਂ। ਤੇ ਲਿਆ ਕੇ ਮੈਨੂੰ ਫੱਟੀ ਫੜਾਊਗੀ ਵੀ ਇਹ। ਇੱਧਰ ਦੇਖੋ ਲੈ ਆਈ ਤੇ ਮੈਨੂੰ ਨਾ ਬਹੁਤ ਹੀ ਸਾਰਾ ਇਸ 'ਤੇ ਲਾਡ ਆਇਆ। ਤੇ ਇਹਨਾਂ ਨੇ ਪਾਰੀ ਵੀ ਕਰਤੀ ਮੈਨੂੰ ਗੁੱਡੂ ਨੇ। ਤੇ ਇੱਧਰ ਦੇਖੋ, ਕਿਉਂਕਿ ਜਦੋਂ ਮੈਂ ਫੱਟੀ 'ਤੇ ਬੈਠੀ ਹੁੰਦੀ ਨਾ ਤੇ ਉਦੋਂ ਮੇਰੇ ਨਾਲ ਆ ਕੇ ਬਹਿੰਦੀ ਹੀ ਬਹਿੰਦੀ ਹੈ ਇਹ। ਇੱਧਰ ਦੇਖੋ, ਤੇ ਮੈਂ ਇਹਨੂੰ ਆਖਿਆ ਵੀ ਇੱਧਰਲੀ ਸਾਈਡ ਮੈਂ ਤੇਰਾ ਥਾਂ ਛੱਡਿਆ ਹੋਇਆ, ਇੱਥੇ ਬੈਠ ਜਾ, ਕਿਉਂਕਿ ਜਦੋਂ ਵੀ ਆਵੇ ਘਰੇ ਮੈਂ ਫੱਟੀ 'ਤੇ ਬੈਠੀ ਨੂੰ ਦਿਸ ਜਾਂ ਤਾਂ ਇਹ ਫੱਟੀ 'ਤੇ ਮੇਰੇ ਨਾਲ ਬਹਿੰਦੀ ਹੀ ਬਹਿੰਦੀ ਆ। ਠੀਕ ਹੈ ਜੀ। ਤੇ ਹੋਰ ਜੀ ਕਿਵੇਂ ਲੱਗਦੀ ਹੈ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਦੇ ਪਾਪੇ ਦੇ ਮਗਰ ਜਾਊਗੀ। ਤੇ ਜਿਵੇਂ ਅਸੀਂ ਕਰਦੇ ਸੀ ਨਾ, ਬੱਠਲ ਦੇ ਵਿੱਚ ਹੱਥ ਮਾਰਦੇ ਸੀ, ਦੇਖ ਰਹੇ ਸੀ, ਤੇ ਉਵੇਂ ਇਹ ਵੀ ਕਰਦੀ ਸੀ, ਲਾਲਚ ਕਰ ਰਹੀ ਸੀ, ਕਹਿੰਦੀ ਮੈਨੂੰ ਵੀ ਹੋਰ ਖਵਾਓ, ਹੋਰ ਖਵਾਓ। ਤੇ ਅਸੀਂ ਇਹਨੂੰ ਮੂੰਗੀ ਖਵਾ ਰਹੇ ਸੀਗੇ ਤੇ ਨਾਲੇ ਮਜ਼ਾਕ ਕਰ ਰਹੇ ਸੀਗੇ ਤੇ ਲਾਡੀਆਂ ਪਾਡੀਆਂ ਵੀ ਅਸੀਂ ਇਹਦੇ ਨਾਲ ਕਰਦੇ ਰਹੇ ਜੀ, ਕਿਉਂਕਿ ਸਾਡੇ ਘਰ ਵਿੱਚ ਇਹੀ ਛੋਟਾ ਬੱਚਾ ਹੈਗਾ। ਬਾਕੀ ਤਾਂ ਹੁਣ ਤੁਹਾਨੂੰ ਪਤਾ ਵੀ ਸਾਡੇ ਬੱਚੇ ਤਾਂ ਜਵਾਨ ਹੋ ਗਏ ਆ ਜੀ। ਤੇ ਆਹ ਲਓ ਜੀ ਮੂੰਗੀ 'ਚ ਤਾਂ ਆਪਾਂ ਦੇਖ ਲਿਆ, ਕੋਈ ਇਸ 'ਚ ਕਣ ਕੰਡਾ ਹੈ ਨੀਗਾ। ਤੇ ਇਹਨੂੰ ਵਧੀਆ ਇਹਨਾਂ ਨੇ ਉਹ ਕਰ ਲਈ ਸੀ, ਆਪਣੀ ਘਰ ਦੀ ਮੂੰਗੀ ਸੀ।
ਤੇ ਮੈਂ ਮੰਜੇ ਤੇ ਰੱਖਤਾ ਬੱਠਲ, ਕਿਉਂਕਿ ਸਾਡੇ ਨਾ ਕੁੱਕੜ ਹੈ ਨਾ, ਉਹ ਛੱਡਦੇ ਨਹੀਂ ਗੇ, ਇਸ ਲਈ ਮੈਂ ਨਾ ਇਹਨੂੰ ਉੱਤੇ ਰੱਖਤੀ ਹੈ। ਵੈਸੇ ਤਾਂ ਅੱਜ ਮੈਂ ਛੱਡੇ ਨਹੀਂ ਗੇ ਉਹਨਾਂ ਨੂੰ, ਤਾਂ ਕਰਕੇ ਮੈਂ ਕਿਹਾ ਚਲੋ ਮੰਜੇ ਤੇ, ਕਿਉਂਕਿ ਗੁੱਡੂ ਵੀ ਫਿਰਦੀ ਸੀ ਨਾ, ਤੇ ਮੈਂ ਕਿਹਾ ਹੱਥ ਹੁੱਥ ਮਾਰ ਕੇ ਡੋਲ ਨਾ ਦੇਵੇ। ਤੇ ਇੱਧਰ ਦੇਖੋ, ਫੱਟੀ ਕੱਲੀ ਦੇਖ ਕੇ ਨਾ ਵੀ ਵਿਹਲੀ ਪਈ ਹੈ ਤੇ ਬਹਿ ਗਈ ਆ ਕੇ ਮੌਜ ਨਾਲ। ਤੇ ਗਾਈਜ਼, ਟਾਈਮ ਕਾਫੀ ਹੋਈ ਜਾਂਦਾ। ਮੈਨੂੰ ਕਹਿੰਦੀ ਤੁਸੀਂ ਪਰੇ ਹੋ ਜਾਓ, ਮੈਨੂੰ ਬਹਿ ਜਾਣ ਦਿਓ। ਦੇਖੋ, ਮਜਾਜਣ ਬਣ ਕੇ ਬਹਿ ਜਾਂਦੀ ਹੈ ਵਾਰੀ ਵਾਰੀ। ਤੇ ਆਹ ਲਓ ਜੀ, ਆਹ ਨਾ ਤਾਜ਼ਾ ਪਾਣੀ ਭਰਿਆ ਸੀਗਾ ਤੇ ਮੈਂ ਕਿਹਾ ਚਲੋ ਕੇਰਾਂ ਆਟਾ ਗੁੰਨ ਦਿਆਂ ਮੈਂ। ਤੇ ਗਾਈਜ਼, ਮੌਸਮ ਚੇਂਜ ਹੋ ਗਿਆ ਬਹੁਤ ਜ਼ਿਆਦਾ, ਕਿਉਂਕਿ ਠੰਡ ਕਾਫੀ ਹੋ ਗਈ ਹੈ ਸੁਬਾਹ ਦੇ ਟਾਈਮ 'ਚ, ਕਾਫੀ ਜ਼ਿਆਦਾ ਠੰਡ ਹੋ ਗਈ। ਤੇ ਇੱਧਰ ਨਾ ਗੁੱਡੂ ਜਾ ਕੇ ਤੇ ਆਪਣੀ ਜਿਹੜੀ ਮਿੱਟੀ ਦੀ ਪਰਾਤ ਹੈ ਉਹਨੂੰ ਚੁੰਬੜ ਗਈ ਹੈ ਨਾ, ਉਹਨੂੰ ਛੇੜਾ ਛਾੜੀ ਕਰਨ ਲੱਗ ਗਈ। ਮੈਂ ਕਿਹਾ ਚਲੋ ਉਹ ਤਾਂ ਬੱਚੀ ਆ, ਭੰਨ ਦੂਗੀ। ਫਿਰ ਮੈਂ ਆਪ ਭੱਜ ਕੇ ਜਾ ਕੇ ਉਸ ਤੋਂ ਫੜ ਕੇ ਲੈ ਕੇ ਆਈ ਤੇ ਮੇਰੇ ਮਗਰ ਹੀ ਆ ਜਾਂਦੀ ਹੈਗੀ, ਕਿਉਂਕਿ ਮਗਰ ਮਗਰ ਰਹਿੰਦੀ ਹੈ। ਮੈਂ ਸ਼ੋਪ 'ਤੇ ਵੀ ਹੋਵਾਂ ਨਾ ਤੇ ਉੱਥੇ ਇਹਨੂੰ ਲੈ ਕੇ ਜਾਂਦੇ ਆ ਨਾ, ਡੈਡੀ ਹੋਰਾਂ ਨਾਲ ਜਾਂਦੀ ਹੈ ਜਦੋਂ ਪਾਪੇ ਹੋਰਾਂ ਨਾਲ, ਤੇ ਉੱਥੇ ਨਾ ਮੇਰੀ ਸ਼ੋਪ ਦੇ ਵਿੱਚ ਹੀ ਜਾਂਦੀ ਹੈ ਇਹ, ਤੇ ਵਾਰ-ਵਾਰ ਆ ਜਾਂਦੀ ਆ। ਗੋਲ ਮੋਲ ਜਿਹਾ ਮੂੰਹ ਹੈ ਤੇ ਪਿਆਰੀ ਪਿਆਰੀ ਲੱਗ ਰਹੀ ਹੈ। ਅੱਜ ਤਾਂ ਗੁੱਡੀ ਜੀ ਲੱਗ ਰਹੀ ਹੈ, ਜਿਵੇਂ ਉਹ ਟੈਡੀ ਬੀਅਰ ਨਹੀਂ ਹੁੰਦਾ ਗਾ, ਉਹਦੇ ਤਰ੍ਹਾਂ ਲੱਗ ਰਹੀ ਹੈ ਅੱਜ। ਤੇ ਬੇਟੀ ਨੇ ਮੈਨੂੰ ਆਟਾ ਲਿਆਤਾ ਸੀਗਾ, ਕਹਿੰਦੀ ਮੰਮਾ ਤੁਸੀਂ ਵੀ ਆਟਾ ਗੁੰਨ ਦਿਓ ਮੈਨੂੰ, ਮੈਂ ਰੋਟੀ ਬਣਾਉਣੀ ਆ। ਤੇ ਇੱਧਰ ਦੇਖੋ ਜੀ, ਬਾਰ-ਬਾਰ ਅਸੀਂ ਇਹਨੂੰ ਕਹਿ ਦਈਏ ਨਾ ਪਾਰੀ ਪਾਓ ਤੇ ਫਿਰ ਇਹ ਲਾਡੀਆਂ ਕਰਨ ਲੱਗ ਜਾਂਦੀ ਆ। ਤੇ ਹਲੋ ਜੀ, ਆਪਾਂ ਆਟਾ ਗੁੰਨਣਾ ਵੀ ਸਟਾਰਟ ਕਰਤਾ। ਤੇ ਗਾਈਜ਼, ਹੁਣ ਨਾ ਮੈਂ ਆਟਾ ਗੁੰਨ ਕੇ ਤੇ ਇਹਨੂੰ ਢੱਕ ਦੂੰਗੀ, ਕਿਉਂਕਿ ਮੱਖੀਆਂ ਚੇਂਜ ਹੋਇਆ ਨਾ ਮੌਸਮ ਦੇ ਹਿਸਾਬ ਨਾਲ, ਮੱਖੀਆਂ ਬਹੁਤ। ਤੇ ਕਹਿੰਦੇ ਜਿਹੜੀ ਆ ਪੰਜ ਉਂਗਲਾਂ ਹੱਥਾਂ ਦੀਆਂ, ਚਾਰ ਉਂਗਲਾਂ ਜਿਹੜੀਆਂ ਆਪਣੇ ਹੱਥ ਦੀਆਂ ਉਂਗਲਾਂ ਹੁੰਦੀਆਂ, ਉਹ ਆਟੇ ਤੇ ਛਾਪਣੀਆਂ ਬਹੁਤ ਸ਼ੁਭਕਾਰੀ ਮੰਨੀਆਂ ਜਾਂਦੀਆਂ। ਤੇ ਆਹ ਲਓ ਜੀ, ਇੱਥੇ ਮੈਂ ਚਾਰ ਕੁ ਭਾਂਡੇ ਸੀਗੇ, ਹੁਣੇ ਚਾਹ ਪਾਣੀ ਪੀਤਾ ਸੀਗਾ ਤੇ ਮੈਂ ਕਿਹਾ ਚਲੋ ਮੈਨੂੰ ਭਾਂਡੇ ਲਿਆ ਦਿਓ ਤੇ ਮੈਂ ਭਾਂਡੇ ਵੀ ਸਾਫ਼ ਕਰ ਦਿੰਦੀ ਹਾਂ। ਭਾਂਡੇ ਬੇਟੀ ਨੇ ਇੱਥੇ ਮੈਨੂੰ ਫੜਾਤੇ ਸੀ ਬੈਠੀ ਨੂੰ, ਤੇ ਮੈਂ ਕਿਹਾ ਚਲੋ ਮੈਂ ਪਾਣੀ ਵਗੈਰਾ ਲੈ ਆਵਾਂ। ਲਿਆ ਕੇ ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਸਰਫ ਵਗੈਰਾ, ਆ ਜੱਗ 'ਚ ਪਾਣੀ ਸੀਗਾ ਗਾਈਜ਼ ਆਟੇ ਵਾਲਾ, ਤੇ ਇਹਨੂੰ ਤਾਂ ਮੈਂ ਉਸ 'ਚ ਪਾਤਾ ਹੈਗਾ ਟੋਪੀਏ 'ਚ, ਤੇ ਇਹਦੇ 'ਚ ਮੈਂ ਪਾ ਲਈ ਹੈ ਜੀ ਸਰਫ।
ਅਤੇ ਕੁਛ ਗੰਧਲਿਆ ਪਾਣੀ ਹੈ ਜੀ ਚਾਹ ਚੂਹ ਵਗੈਰਾ ਵਾਲਾ, ਉਹ ਮੈਂ ਬਾਹਰ ਡੋਲ੍ਹ ਕੇ ਆਉਂਗੀ, ਇੱਥੇ ਨਹੀਂ ਡੋਲ੍ਹਦੇ ਗੇ, ਕਿਉਂਕਿ ਵਿਹੜੇ 'ਚ ਨਾ ਬੇਟੀ ਨੇ ਝਾੜੂ ਵਗੈਰਾ ਕੱਢ ਰੱਖੀ ਹੈ ਬੋਕਰ। ਅਤੇ ਮੈਂ ਕਿਹਾ ਚਲੋ ਕਾਫੀ ਟਾਈਮ ਹੋਇਆ ਪਿਆ ਸੀਗਾ, ਫਟਾਫਟ ਕੰਮ ਕਰ ਲਈਏ, ਕਿਉਂਕਿ ਬਹੁਤ ਜ਼ਿਆਦਾ ਖਿੱਚ ਦਾ ਕੰਮ ਹੈ ਜਿਹੜਾ ਸੁਬਾਹ ਸੁਬਾਹ ਲੇਡੀਜ਼, ਹਰ ਲੇਡੀਜ਼ ਨੂੰ ਹੁੰਦਾ ਜੀ। ਕਈਆਂ ਨੇ ਬੱਚੇ ਸਕੂਲ ਤੋਰਨੇ ਹੁੰਦੇ ਆ, ਕਈਆਂ ਨੇ ਵੀ ਆਪਦੇ ਫੈਮਿਲੀ 'ਚ ਜੋ ਵੀ ਕੰਮਾਂ ਕਾਰਾਂ 'ਤੇ ਜਾਂਦੇ ਆ, ਉਹਨਾਂ ਦਾ ਰੋਟੀ ਪਾਣੀ ਪਕਾ ਕੇ ਉਹਨਾਂ ਨੂੰ ਵੀ ਕੰਮਾਂ ਕਾਰਾਂ 'ਤੇ ਤੋਰਨੇ ਹੁੰਦੇ ਆ ਨਾ, ਬੱਚਿਆਂ ਦੀ ਰੋਟੀ ਵੀ ਹੋ ਜਾਂਦੀ ਸੁਬਾਹ ਸੁਬਾਹ। ਅਤੇ ਚਲੋ ਆਪਣੇ ਤਾਂ ਜੀ ਬੱਚੇ ਵੱਡੇ ਵੱਡੇ ਹੋ ਗਏ ਆ, ਨਾਲ ਦਵਾ ਦਵ ਲੱਗ ਕੇ ਕਰਵਾ ਦਿੰਦੇ ਆ। ਅਤੇ ਮੈਂ ਨਾ ਜੀ ਦੋ ਭਾਂ ਦੋ ਸੌਰੀ ਦੋ ਪਾਣੀਆਂ ਦੇ ਵਿੱਚ ਮੈਂ ਜਿਹੜੇ ਭਾਂਡੇ ਆ ਉਹ ਸਾਫ਼ ਕਰੂੰਗੀ, ਕਿਉਂਕਿ ਜੇ ਅਗਰ ਆਪਾਂ ਇੱਕ ਹੀ ਪਾਣੀ 'ਚ ਭਾਂਡੇ ਸਾਫ਼ ਕਰੀਏ ਨਾ ਤਾਂ ਕਿਤੇ ਨਾ ਕਿਤੇ ਸਾਬਣ ਵਗੈਰਾ ਲੱਗੀ ਰਹਿ ਜਾਂਦੀ ਹੈ, ਸਰਫ ਵਗੈਰਾ ਲੱਗੀ ਰਹਿ ਜਾਂਦੀ ਹੈ, ਅਤੇ ਉਹ ਆਪਣੀ ਸਿਹਤ ਨੂੰ ਨੁਕਸਾਨ ਕਰਦਾ ਕਿਤੇ ਨਾ ਕਿਤੇ, ਜਿਹੜਾ ਝੱਗ ਵਗੈਰਾ ਸਾਬਣ ਵਗੈਰਾ ਹੁੰਦਾ। ਅਤੇ ਮੇਰੀਆਂ ਭੈਣਾਂ ਰਿਕੁਐਸਟ ਹੈ ਕਿ ਤੁਸੀਂ ਵੀ ਦੋ ਪਾਣੀਆਂ ਦੇ ਵਿੱਚੋਂ ਭਾਂਡੇ ਜਿਹੜੇ ਧੋਇਆ ਕਰੋ। ਅਤੇ ਆਹ ਲਓ ਜੀ, ਲਾਸਟ ਰਹਿ ਗਿਆ ਸੀਗਾ ਜੱਗ, ਅਤੇ ਇਹ ਵੀ ਪਾਣੀ ਨਾ ਮੈਂ ਵਿਹੜੇ 'ਚ ਡੋਲੂੰ, ਕਿਉਂਕਿ ਚੌਂਤਰੇ 'ਤੇ ਮੈਂ ਨਹੀਂ ਡੋਲ੍ਹਦੀ ਪਾਣੀ, ਕਿਉਂਕਿ ਸੀਮਿੰਟ ਜਿਹੇ ਵਾਲਾ ਚੌਂਤਰਾ 'ਤੇ ਕਈ ਵਾਰੀ ਪੱਟਿਆ ਜਾਂਦਾ ਹੁੰਦਾ ਹੈਗਾ। ਅਤੇ ਇਹ ਮੈਂ ਪਾਸੇ ਡੋਲ੍ਹਤਾ, ਕਿਉਂਕਿ ਪਰਾਂ ਆਂਗਣਾ ਜਿਹੜਾ ਵਿਹੜਾ ਨਾ ਉਹ ਕੱਚਾ ਹੀ ਹੈ ਜੀ, ਅਤੇ ਮੈਂ ਕਿਹਾ ਚਲੋ ਇੰਨੇ ਨਾਲ ਜੰਮ ਜੂਗਾ ਵਿਹੜਾ। ਅਤੇ ਆਹ ਲਓ ਜੀ, ਮੈਂ ਵਧੀਆ ਹੱਥ ਵੀ ਵਾਸ਼ ਕਰ ਲਏ ਆ ਅਤੇ ਭਾਂਡੇ ਵੀ ਮਾਂਜ ਲਏ ਆ। ਅਤੇ ਹੋਰ ਜੀ ਠੀਕ ਹੋ ਤੁਸੀਂ ਸਾਰੇ? ਕਿਉਂਕਿ ਸੁਬਾਹ ਸੁਬਾਹ ਦਾ ਜਿਹੜਾ ਕੰਮ ਹੈ ਨਾ, ਕਈ ਪਤਾ ਕੀ ਕਹਿ ਦਿੰਦੇ ਆ, ਬੰਦੇ ਕਹਿ ਦਿੰਦੇ ਆ ਤੁਸੀਂ ਕੀ ਕਰਦੀਆਂ ਹੋ ਘਰੇ, ਕੀ ਕਰਦੀਆਂ ਹੋ। ਅਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਘਰ ਦਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ, ਆਪਣੇ ਮਾਲ ਪਸ਼ੂ ਵੀ ਨਾ ਹੋਵੇ ਨਾ ਤਾਂ ਵੀ ਆਪਣਾ ਕੰਮ ਹੈ ਜਿਹੜਾ ਘਰ ਦਾ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਆਹ ਲਓ ਜੀ, ਪਾਣੀ ਵਗੈਰਾ ਮੈਂ ਡੋਲ੍ਹਤਾ ਬੱਠਲ 'ਚੋਂ, ਬੱਠਲ ਮੈਂ ਰੱਖਤਾ ਜੀ ਕੰਧ 'ਤੇ, ਅਤੇ ਕੁਰਸੀਆਂ ਵਗੈਰਾ ਮੈਂ ਸਾਈਡ 'ਚ ਕਰਤੀਆਂ। ਅਤੇ ਮੈਂ ਇੱਕ ਵਾਰੀ ਜਿਹੜਾ ਮੈਂ ਪਾਲਕ ਧਨੀਆ ਅਤੇ ਉਹ ਉਗਾਏ ਸੀਗੇ, ਟੁੱਟਿਆ ਜਿਹਾ ਇੱਕ ਬੱਠਲ ਸੀ, ਰਫ ਪਿਆ ਸੀ, ਉਹਦੇ 'ਚ ਮੈਂ ਉਗਾਏ ਸੀਗੇ ਪਾਲਕ, ਧਨੀਆ, ਮਿਰਚਾਂ, ਲਸਣ, ਅਤੇ ਉਹ ਵਧੀਆ ਹੋਏ ਖੜ੍ਹੇ ਆ ਹੁਣ, ਗਰੋ ਵਧੀਆ ਕਰੀ ਜਾਂਦੇ ਆ। ਅਤੇ ਮੈਂ ਨਾ ਜੀ ਇੰਨੀ ਕੁ ਜਗ੍ਹਾ ਛੱਡੀ ਹੋਈ ਸੀ ਝਾੜੂ ਵਾਸਤੇ, ਮੈਂ ਕਿਹਾ ਚਲੋ ਨਾ ਇੱਥੋਂ ਠਹਿਰ ਕੇ ਕੱਢਾਂਗੇ, ਕਿਉਂਕਿ ਉੱਥੇ ਮੂੰਗੀ ਵਗੈਰਾ ਮੈਂ ਦੇਖ ਰਹੀ ਸੀ। ਮੈਂ ਕਿਹਾ ਚਲੋ ਕੋਈ ਵਿੱਚ ਕੋਈ ਉਹਦੇ ਹੋਊਗਾ, ਕੋਈ ਕਣ ਕੁਣ ਹੋਣਗੇ ਤਾਂ ਮੈਂ ਇੱਧਰ ਹੀ ਸਿੱਟ ਦੂੰਗੀ, ਅਤੇ ਬਾਅਦ 'ਚ ਮੈਂ ਕਿਹਾ ਇੱਥੋਂ ਝਾੜੂ ਕੱਢ ਦੂੰਗੀ। ਮੈਂ ਕਿਹਾ ਚਲੋ ਹੁਣ ਭਾਂਡੇ ਵਗੈਰਾ ਵੀ ਇੱਥੇ ਮਾਂਜ ਲਏ ਸੀਗੇ ਅਤੇ ਬਾਕੀ ਤਾਂ ਸਾਰੇ ਬੋਕਰ ਬੁਹਾਰੀ ਅਸੀਂ ਕੱਢ ਰੱਖੀ ਸੀਗੀ ਅਤੇ ਇੰਨੀ ਕੁ ਜਗ੍ਹਾ ਭਾਂਡੇ ਮਾਂਜ ਕੇ, ਮੂੰਗੀ ਵਗੈਰਾ ਸਾਂਭ ਕੇ ਫਿਰ ਮੈਂ ਕੱਢਣ ਲੱਗੀ ਹਾਂ ਜੀ। ਅਤੇ ਮੈਂ ਨਾ ਜੀ ਬੋਕਰ ਹੈ ਜਿਹੜੀ ਉਹ ਵਿਹੜੇ 'ਚ ਅਤੇ ਚੌਂਤਰੇ 'ਤੇ ਲਾਉਂਦੇ ਹੁੰਦੇ ਹਾਂ, ਅਤੇ ਉਹ ਮੈਂ ਚੁੱਲ੍ਹੇ ਨੂੰ ਨਹੀਂ ਬੋਕਰ ਲਾਉਂਦੀ ਗੀ, ਮੈਂ ਝਾੜੂ ਨਾਲ ਹੀ ਜਿਹੜਾ ਮਿੱਟੀ ਦਾ ਚੁੱਲ੍ਹਾ ਉਹ ਸਾਫ਼ ਕਰਦੀ ਹਾਂ, ਕਿਉਂਕਿ ਆਪਾਂ ਵਿਹੜੇ 'ਚ ਫਿਰਦੇ ਰਹਿੰਦੇ ਹਾਂ ਤਾਂ ਪੈਰਾਂ ਵਗੈਰਾ ਨੂੰ ਜਿਹੜੀ ਆਪਾਂ ਉਹ ਲੱਗਦੀ ਰਹਿੰਦੀ ਆ, ਬੋਕਰ ਨੂੰ ਲੱਗ ਹੀ ਜਾਂਦੇ ਆ, ਹੈ ਨਾ। ਅਤੇ ਮੈਨੂੰ ਨਾ ਕਿਤੇ ਕਿਤੇ ਸ਼ੱਕ ਹੋਇਆ, ਮੈਂ ਕਿਹਾ ਟੂਟੀ ਆ ਗਈ, ਦੇਖਿਆ ਤਾਂ ਜੀ ਸੱਚੀ ਟੂਟੀ ਆਈ ਪਈ ਸੀ ਅਤੇ ਟੂਟੀ ਮੈਂ ਚਲਾ ਕੇ ਛੱਡਿਆ ਹੀ ਸੀ ਉਹਦੇ 'ਚ। ਅਤੇ ਫਿਰ ਜਿਹੜਾ ਕੂੜਾ ਸੀਗਾ ਜੀ ਉਹ ਮੈਂ ਕਿਹਾ ਚਲੋ ਇਹਦੇ ਵਿੱਚ ਪਾ ਲਾਂ, ਅਤੇ ਜਿਹੜੇ ਨਾ ਮੈਂ ਵੀ ਲਿਫਾਫੇ ਵਗੈਰਾ ਹੁੰਦੇ ਆ ਉਹ ਮੈਂ ਚੁੱਲ੍ਹੇ 'ਚ ਲਾਤੇ ਸੀ, ਅਤੇ ਜਿਹੜਾ ਆਹ ਕੂੜਾ ਨਾ ਗਾਈਜ਼ ਇਹ ਮੈਂ ਬਾਹਰ ਸਿੱਟ ਕੇ ਆਊਂਗੀ, ਕਿਉਂਕਿ ਬਸ ਇੰਨਾ ਕੁ ਰਹਿ ਗਿਆ ਸੀਗਾ। ਅਤੇ ਜਿਹੜੇ ਬਾਹਰ ਬੱਚੇ ਲਿਫਾਫੇ ਵਗੈਰਾ ਸਿੱਟ ਦਿੰਦੇ ਆ ਨਾ, ਉਹ ਮੈਂ ਛੱਡਦੀ ਨਹੀਂ ਗੀ, ਮੈਂ ਲਿਆ ਕੇ ਅਤੇ ਚੁੱਲ੍ਹੇ 'ਚ ਸਿੱਟ ਦਿੰਦੀ ਹੁੰਦੀ ਹਾਂ। ਠੀਕ ਹੈ ਜੀ। ਅਤੇ ਆਹ ਲਓ ਜੀ, ਆਪਾਂ ਕੂੜਾ ਵੀ ਸਿੱਟਿਆ ਏ ਅਤੇ ਝਾੜੂ ਵਗੈਰਾ ਵੀ ਕੱਢਤੀ। ਅਤੇ ਹੁਣ ਮੈਂ ਭਰਨਾ ਹੈ ਜੀ ਮਟਕਾ ਪਾਣੀ ਦਾ, ਅਤੇ ਮਟਕੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਜੀ, ਕਿਉਂਕਿ ਮੋਟਰਾਂ ਦੇ ਆ ਨਾ ਪਾਣੀ, ਅਤੇ ਤਾਂ ਕਰਕੇ ਇਹਨਾਂ 'ਚ ਨਾ ਸੋਰਾ ਵਗੈਰਾ ਬਹੁਤ ਜ਼ਿਆਦਾ ਹੁੰਦਾ। ਅਤੇ ਤਾਂ ਕਰਕੇ ਮੈਂ ਆਖਿਆ ਨਾ ਚਲੋ ਤਾਜ਼ਾ ਤਾਜ਼ਾ ਪਾਣੀ ਹੈ ਜੀ, ਭਰ ਹੀ ਲਈਏ, ਅਤੇ ਇੱਕ ਵਾਰੀ ਆਪਾਂ ਤੁਹਾਨੂੰ ਵਿਖਾਵਾਂਗੇ ਸੋਰਾ ਕਿੰਨਾ। ਅਸੀਂ ਡੇਲੀ ਇਹਨੂੰ ਧੋ ਕੇ ਰੱਖਦੇ ਹਾਂ ਜੀ। ਦੇਖੋ ਕਿੰਨਾ ਕਿੰਨਾ ਸੋਰਾ ਹੈ, ਦੇਖੋ ਜੀ ਬਹੁਤ ਜ਼ਿਆਦਾ ਜਿਹੜਾ ਸੋਰਾ ਪਾਣੀ ਦੇ ਵਿੱਚ, ਕਿਉਂਕਿ ਮਜਬੂਰੀ ਹੈ ਪੀਣਾ ਪੈਂਦਾ, ਕਿਉਂਕਿ ਨਹਿਰ ਨੂਰ ਦਾ ਤਾਂ ਪਾਣੀ ਇੱਥੇ ਨਹੀਂ ਆ ਰਿਹਾ ਕੋਈ ਨੇੜੇ ਤੇੜੇ ਸਾਡੇ ਢਾਣੀਆਂ ਦੇ ਬਾਰਡਰ ਵਕਸ ਹੈ ਨਹੀਂ ਗੀ, ਅਤੇ ਤਾਂ ਕਰਕੇ ਸਾਨੂੰ ਇਹ ਪਾਣੀ ਮੋਟਰਾਂ ਦਾ ਜਿਹੜਾ ਪੀਣਾ ਪੈਂਦਾ ਜੀ। ਅਤੇ ਆਹ ਲਓ ਜੀ, ਆਪਾਂ ਵਧੀਆ ਸਰਫ ਸੁਰਫ ਮਾਰ ਕੇ ਮਟਕੇ ਨੂੰ ਲਿਆ ਜੀ ਮਾਂਜ, ਅਤੇ ਇਹਨਾਂ ਨੂੰ ਮੈਂ ਆਖਿਆ, ਇਹ ਜਾ ਰਹੇ ਸੀਗੇ ਅੰਦਰ ਨੂੰ, ਮੈਂ ਆਖਿਆ ਵੀ ਮੇਰੇ ਨਾਲ ਮਟਕਾ ਧਵਾ ਦਿਓ, ਇਹਨਾਂ ਨੇ ਮਟਕਾ ਵੀ ਧਵਾਤਾ। ਅਤੇ ਜੀ ਮੈਂ ਕਿਹਾ ਚਲੋ ਇਹਨਾਂ ਨੂੰ ਚੱਪਣ ਵਗੈਰਾ ਧੋ ਕੇ ਫੜਾ ਦਿੰਦੀ ਹਾਂ। ਅਤੇ ਇਹ ਇਹਨੇ ਵਾਰ-ਵਾਰ ਖਾ ਰਹੇ ਸੀ ਮੂੰਗੀ, ਕਿਉਂਕਿ ਜਿਹੜੀ ਮੂੰਗੀ ਹੁੰਦੀ ਹੈ ਨਾ ਆਪਣੀ ਸਿਹਤ ਵਾਸਤੇ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ। ਅਗਰ ਤੁਹਾਡੇ ਹੱਡ ਗੋਡੇ ਹੈ ਨਾ ਦੁਖਦੇ ਆ ਨਾ ਤਾਂ ਜ਼ਰੂਰ ਭਿਉਂ ਕੇ ਮੂੰਗੀ ਖਾਇਆ ਕਰੋ ਜੀ। ਆਹ ਲਓ ਜੀ, ਚੱਪਣ ਵੀ ਆਪਾਂ ਇਹਨਾਂ ਨੂੰ ਫੜਾਤਾ ਹੈ। ਅਤੇ ਮੈਂ ਵਧੀਆ ਚਾਰ ਪੰਜ ਪਾਣੀਆਂ 'ਚੋਂ ਜਿਹੜਾ ਮਟਕਾ ਹੈ ਉਹ ਕੱਢ ਲਿਆ ਜੀ ਧੋ ਕੇ, ਕਿਉਂਕਿ ਸਰਫ ਪਾਈ ਸੀ ਨਾ, ਇਸ ਕਰਕੇ ਮੈਂ ਕਿਹਾ ਚਲੋ ਵਧੀਆ ਤਰੀਕੇ ਨਾਲ ਇਹਨੂੰ ਮਾਂਜ ਕੇ ਧੋ ਲਈਏ। ਅਤੇ ਦੇਖੋ ਜੀ ਕਿੰਨਾ ਵਧੀਆ ਚਿਲਕਣਾ ਚਿਲਕਣਾ ਨਿਕਲ ਗਿਆ, ਕਿਉਂਕਿ ਮੈਂ ਬੁਰਸ਼ ਮਾਰਦੀ ਹੁੰਦੀ ਹਾਂ। ਅਤੇ ਹੁਣ ਇਹਨੂੰ ਆਪਾਂ ਭਰ ਦਾਂਗੇ ਜੀ, ਤਾਜ਼ਾ ਪਾਣੀ ਹੈ, ਕਿਉਂਕਿ ਨਿੱਘਾ ਹੁੰਦਾ ਨਾ ਮੋਟਰ ਦਾ ਪਾਣੀ ਠੰਡ ਦੇ ਵਿੱਚ। ਉਹ ਤੁਸੀਂ ਮੇਰੇ ਬੈਕ ਸਾਈਡ ਦੇਖ ਸਕਦੇ ਹੋ, ਬਾਹਰ ਦਾ ਜਿਹੜਾ ਵਿਊ ਆ ਰਿਹਾ ਜੀ, ਧੁੰਦ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਦੀਵਾਲੀ ਤੋਂ ਬਾਅਦ ਤਾਂ ਕੁੱਲ ਮਿਲਾ ਕੇ ਕਾਫੀ ਠੰਡ ਹੋ ਜਾਂਦੀ ਹੈ। ਅਤੇ ਇਹ ਸੀਗਾ ਜੀ ਆਪਣੀ ਡਰੰਮੀ ਦਾ ਢੱਕਣ ਸੀਗਾ, ਅਤੇ ਉਹ ਵੀ ਨਾ ਮੈਂ ਮਾਂਜ ਲਿਆ। ਮੈਂ ਕਿਹਾ ਚਲੋ ਮਾਂਜ ਕੇ ਵਧੀਆ ਦੋ ਤਿੰਨ ਪਾਣੀਆਂ ਚੋਂ ਕੱਢ ਲੈਂਦੀ ਹਾਂ। ਪੀਣ ਵਾਲਾ ਪਾਣੀ ਹੈ ਜੀ ਸਾਡੇ ਨੂੰ, ਫਿਰ ਵਧੀਆ ਢੱਕ ਸਵਾਰ ਕੇ ਰੱਖਦੇ ਅਸੀਂ। ਆਹ ਲਓ ਜੀ, ਮੈਂ ਤਾਂ ਭੁੱਲ ਹੀ ਗਈ ਸੀ, ਮਟਕੇ 'ਚ ਟੂਟੀ ਲਾਤੀ ਅਤੇ ਭੁੱਲ ਗਈ, ਕਿਧਰੇ ਭਰ ਹੀ ਨਾ ਗਈ ਹੋਵੇ। ਚਲੋ ਜੀ ਮੈਂ ਚੈੱਕ ਕਰ ਲਾਂ। ਨਹੀਂ ਜੀ, ਹਜੇ ਤਾਂ ਥੋੜ੍ਹਾ ਜਿਹਾ ਹੋਣਾ। ਅਤੇ ਜਿਹੜਾ ਮੇਰਾ ਭਾਂਡੇ ਮਾਂਜਣ ਵਾਲਾ ਬੁਰਸ਼ ਅਤੇ ਮੈਂ ਲਿਫਾਫਾ ਜਿਹਾ ਰੱਖਿਆ ਹੋਇਆ ਨਾ ਜੀ, ਉਹਨਾਂ ਨੂੰ ਮੈਂ ਉੱਚਾ ਹੀ ਰੱਖਦੀ ਹਾਂ, ਕਿਉਂਕਿ ਸਾਡੇ ਡੋਗੀ ਦੇ ਬੱਚੇ ਨਾ ਨਿੱਕੇ ਨਿੱਕੇ, ਅਤੇ ਤਾਂ ਕਰਕੇ। ਆਹ ਤਾਜ਼ੇ ਤਾਜ਼ੇ ਪਾਣੀ ਦਾ ਮੈਂ ਜੱਗ ਭਰਿਆ ਜੀ, ਇਹ ਮੈਂ ਪੀਊਂਗੀ ਰੋਟੀ ਦੇ ਨਾਲ, ਅਤੇ ਗਲਾਸ ਵੀ ਮੈਂ ਰੱਖ ਲਿਆ ਜੀ ਉੱਤੇ। ਹੁਣ ਨਾ ਕਾਫੀ ਟਾਈਮ ਹੋ ਗਿਆ ਗਾਈਜ਼, ਭੁੱਖ ਬਹੁਤ ਜ਼ਿਆਦਾ ਲੱਗੀ ਆ। ਅਤੇ ਆਹ ਲਓ ਜੀ, ਮੈਂ ਨਾ ਢੱਕਤਾ ਮਟਕਾ, ਥੋੜ੍ਹੀ ਜਿਹੀ ਵੇਟ ਕਰਨ ਲੱਗ ਗਈ ਮੈਂ, ਕਿਉਂਕਿ ਤਾਜ਼ਾ ਤਾਜ਼ਾ ਪਾਣੀ ਭਰ ਲਈਏ ਤਾਂ ਭਰ ਲਈਏ, ਕਈ ਵਾਰੀ ਸਾਨੂੰ ਪਤਾ ਨਹੀਂ ਲੱਗਦਾ, ਟੂਟੀ ਆ ਕੇ ਚੱਲ ਜਾਂਦੀ ਹੈ। ਅਤੇ ਅਸੀਂ ਕੁੱਤਿਆਂ ਦੀਆਂ, ਜਿਹੜੇ ਛੋਟੇ ਡੋਗੀ ਹੈ ਨਾ, ਉਹਨਾਂ ਦੀਆਂ ਗੱਲਾਂ ਕਰਨ ਲੱਗ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੰਨ ਬੜੇ ਪਿਆਰੇ ਪਿਆਰੇ ਉਹਨਾਂ ਦੇ, ਕਿਉਂਕਿ ਆਪਦੀ ਮਾਂ ਵਾਂਗੂ ਨਾ ਕੰਨ ਬਿਲਕੁਲ ਸਟਰੇਚ ਕਰ ਜਾਂਦੇ ਆ, ਸਟਰੇਟ ਬਿਲਕੁਲ ਖੜ੍ਹੇ ਕਰ ਜਾਂਦੇ ਆ। ਅਤੇ ਦੇਖੋ ਬਹੁਤ ਪਿਆਰੇ ਪਿਆਰੇ ਆ, ਜਿਹੜੇ ਦੋ ਹੀ ਰਹਿ ਗਏ, ਬਾਕੀ ਤਾਂ ਲੈ ਲੂਗੇ ਜੀ, ਦੇ ਤੇ ਲੋਕਾਂ ਨੂੰ ਫੜਾ ਤੇ ਸੀਗੇ। ਅਤੇ ਮੈਨੂੰ ਨਾ ਜੀ ਜਾਨਵਰਾਂ ਨਾਲ ਬਹੁਤ ਜ਼ਿਆਦਾ ਮੋਹ ਮੈਂ ਰੱਖਦੀ ਹਾਂ ਜਾਨਵਰਾਂ ਨਾਲ। ਤੁਹਾਨੂੰ ਪਤਾ ਹੈ ਵੀ ਮੈਂ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਅਤੇ ਆ ਇਹਨਾਂ ਨੇ ਮੈਨੂੰ ਰੋਟੀ ਲਿਆ ਕੇ ਫੜਾਈ ਸੀ, ਮੈਂ ਇਹਨਾਂ ਨੂੰ ਕਿਹਾ ਲਿਆਓ ਜੀ, ਇਹਨਾਂ ਨੂੰ ਭੁੱਖ ਲੱਗੀ ਹੋਣੀ ਆ ਅਤੇ ਮੈਂ ਰੋਟੀ ਪਾ ਦਿੰਦੀ। ਰੋਟੀ ਬੇਟੀ ਪਕਾਈ ਜਾਂਦੀ ਸੀ ਅਤੇ ਰੋਟੀ ਸੀ ਥੋੜ੍ਹੀ ਜਿਹੀ ਗਰਮ, ਅਤੇ ਇਹ ਵੀ ਇੱਥੇ ਬੈਠ ਗਏ। ਅਤੇ ਉਹ ਨਾ ਇੱਕ ਦੂਜੇ ਦੀ ਰੋਟੀ, ਜਿਹੜਾ ਬਲੈਕ ਰੰਗ ਦਾ ਡੋਗੀ ਹੈ ਨਾ ਜੀ, ਬੱਚਾ, ਉਹ ਨਾ ਮਤਲਬ ਵੀ ਦੂਜੇ ਦੀ ਰੋਟੀ ਖੋਹ ਲੈਂਦਾ, ਅਤੇ ਇਹ ਦੇਖਣ ਜਾ ਵੜੇ ਬਾਹਰ। ਅਤੇ ਹਲੋ ਜੀ, ਮੈਂ ਨਾ ਸਾਬਣ ਦੇ ਨਾਲ ਦੋ ਤਿੰਨ ਵਾਰੀ ਹੱਥ ਧੋਤੇ ਆ, ਕਿਉਂਕਿ ਮੇਰੇ ਡੋਗੀ ਵਾਲੇ ਹੱਥ ਸੀਗੇ। ਅਤੇ ਮੈਂ ਆਖਿਆ ਚਲੋ ਨਾ ਵਿਹੜੇ ਦੇ ਵਿੱਚ ਜਦੋਂ ਵੀ ਬੋਕਰ ਕੱਢਦੇ ਆ ਅਤੇ ਉਦੋਂ ਬਹੁਤ ਜ਼ਿਆਦਾ ਜਿਹੜੀ ਡਸਟ ਉੱਡਦੀ ਆ, ਬਹੁਤ ਹੀ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਹੈ ਕੰਧਾਂ ਵਗੈਰਾ ਹੁਣ ਕੱਢੀਆਂ ਸੀ ਨਾ, ਬਹੁਤ ਜ਼ਿਆਦਾ ਸੀਮਿੰਟ, ਬਜਰੀ, ਰੇਤਾ, ਇੱਟਾਂ ਦਾ ਬੁਰਾਦਾ ਜਿਹਾ ਜਿਹੜਾ ਹੁੰਦਾ ਹੈ ਨਾ, ਝੜਿਆ ਹੁੰਦਾ ਰੇਤਾ, ਉਹ ਵਾਲਾ। ਅਤੇ ਆਹ ਲਓ ਜੀ, ਮੈਂ ਹੱਥ ਹੁੱਥ ਧੋ ਕੇ ਪਾਣੀ ਛਿੜਕ ਕੇ ਵਧੀਆ ਹੱਥ ਧੋ ਲਏ, ਅਤੇ ਬੂਟ ਨਾ ਗਾਈਜ਼ ਮੇਰੇ ਭਿੱਜ ਗਏ ਸੀਗੇ ਛਿੜਕਾਓ ਕਰਦੀ ਦੇ, ਅਤੇ ਮੈਂ ਕਿਹਾ ਚਲੋ ਵੀ ਮੈਂ ਬੂਟਾਂ ਨੂੰ ਲਾ ਦਿੰਦੀ ਹਾਂ ਜੀ, ਸੁੱਕਣੇ ਲਾਉਂਗੀ ਬੂਟ ਮੈਂ। ਅਤੇ ਆਹ ਲਓ ਜੀ, ਮੈਂ ਜੱਗ 'ਚੋਂ ਪਾਣੀ ਥੋੜ੍ਹਾ ਜਿਹਾ ਡੋਲ੍ਹਿਆ, ਤਾਜ਼ਾ ਪਾਣੀ ਸੀਗਾ, ਅਤੇ ਆਹ ਬਾਲਟੀ ਵਾਲਾ ਪਾਣੀ ਮੈਂ ਵਿਹੜੇ 'ਚ ਹੀ ਡੋਲ੍ਹ ਲਿਆਉਂਗੀ। ਅਤੇ ਗਾਈਜ਼, ਹੁਣ ਟਾਈਮ ਆ ਗਿਆ ਜੀ ਰੋਟੀ ਪਾਣੀ ਖਾਣ ਦਾ, ਕਿਉਂਕਿ ਜਿਹੜਾ ਟਾਈਮ ਹੈ ਨਾ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀਗੀ ਜੀ। ਗਰਮ ਗਰਮ ਰੋਟੀਆਂ ਸੀਗੀਆਂ। ਅਤੇ ਗਾਈਜ਼, ਤੁਸੀਂ ਖਾਣੀ ਹੈ ਤਾਂ ਆ ਜਾਓ ਜੀ, ਤੁਹਾਡਾ ਖੁੱਲ੍ਹੇ ਦਿਲ ਨਾਲ ਸਵਾਗਤ ਹੈ ਜੀ। ਆਹ ਗਰੀਬਾਂ ਦੀ ਦਾਲ ਹੈ ਜੀ, ਪਕੌੜੀਆਂ ਦੀ ਅਤੇ ਗੰਢਿਆਂ ਦੀ। ਅਤੇ ਜਦੋਂ ਭੁੱਖ ਲੱਗੀ ਹੋਵੇ ਨਾ ਬਹੁਤ ਜ਼ਿਆਦਾ, ਅਤੇ ਉਦੋਂ ਰੋਟੀ ਵੀ ਬਹੁਤ ਸਵਾਦ ਲੱਗਦੀ ਹੈ ਜੀ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਟਾਈਮ ਕਾਫੀ ਹੋ ਗਿਆ, ਫਟਾਫਟ ਰੋਟੀ ਖਾ ਲਈਏ ਗਰਮਾ ਗਰਮ। ਅਤੇ ਮੈਂ ਨਾ ਗਾਈਜ਼ ਦੋ ਹੀ ਰੋਟੀਆਂ ਖਾਂਦੀ ਹੁੰਦੀ ਹਾਂ, ਮੈਨੂੰ ਜ਼ਿਆਦਾ ਭੁੱਖ, ਮੈਨੂੰ ਕਈ ਵਾਰੀ ਜ਼ਿਆਦਾ ਵੀ ਲੱਗੀ ਹੁੰਦੀ, ਘੱਟ ਵੀ ਲੱਗੀ ਹੁੰਦੀ ਹੈ, ਪਰ ਮੈਂ ਸ਼ੋਪ 'ਤੇ ਜਾ ਕੇ ਜਦੋਂ ਕੱਪੜੇ ਵਗੈਰਾ ਸਿਲਣੇ ਹੁੰਦੇ ਆ ਨਾ ਜੀ, ਅਤੇ ਉਦੋਂ ਮੈਨੂੰ ਦਿੱਕਤ ਆ ਜਾਂਦੀ ਹੈ। ਦੋ ਰੋਟੀਆਂ, ਇੱਕ ਗਲਾਸ ਪਾਣੀ ਦਾ, ਅਤੇ ਜਿਹੜਾ ਬਾਅਦ 'ਚ ਆਪਾਂ ਪਾਣੀ ਮੈਂ ਪੀਣਾ ਹੁੰਦਾ ਪੀਣਾ ਹੁੰਦਾ, ਕਿਉਂਕਿ ਮੇਰੇ ਤਾਂ ਨਾ ਕਈ ਕੀ ਕਰਦੇ ਆ, ਰੋਟੀ ਖਾ ਕੇ ਬਾਅਦ 'ਚ ਪਾਣੀ ਪੀਂਦੇ ਆ, ਬਟ ਨਹੀਂ, ਮੇਰੇ ਤਾਂ ਨਾ ਹਲਕ ਨੂੰ ਚੁੰਬੜ ਜਾਂਦੀ ਹੈ ਰੋਟੀ। ਤਾਂ ਕਰਕੇ ਮੈਂ ਤਾਂ ਬਈ ਨਾਲ ਦੀ ਨਾਲ ਹੀ ਘੁੱਟ ਘੁੱਟ ਪਾਣੀ ਪੀਂਦੀ ਰਹਿੰਦੀ ਹਾਂ, ਅਤੇ ਪੀਣਾ ਵੀ ਚਾਹੀਦਾ ਹੈਗਾ। ਅਤੇ ਥੋੜ੍ਹਾ ਪੀ ਲਓ, ਪੀ ਲਓ ਪਾਣੀ, ਹੈ ਨਾ। ਅਤੇ ਠੀਕ ਹੈ ਜੀ, ਰੋਟੀ ਪਾਣੀ ਮੈਂ ਖਾ ਲਿਆ ਹੈਗਾ, ਸੌਰੀ, ਰੋਟੀ ਖਾ ਲਈ ਹੈ, ਪਾਣੀ ਪੀ ਲੂੰਗੀ ਹੁਣ। ਅਤੇ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਅਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।